ਇੰਟਰਨੈਸ਼ਨਲ ਵੂਮਨ ਡੇ, ਅੰਤਰਰਾਸ਼ਟਰੀ ਮਹਿਲਾ ਦਿਵਸ। ਸਭ ਤੋਂ ਪਹਿਲਾਂ ਅੱਜ ਦੇ ਖਾਸ ਦਿਨ ਤੇ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਵੇਂ ਦੋਸਤੋ ਤੁਸੀਂ ਜਾਣਦੇ ਹੋ ਕਿ ਇੰਟਰਨੈਸ਼ਨਲ ਵੂਮਨ ਡੇ ਦੇ ਉੱਪਰ ਬਾਕਾਇਦਾ ਤੌਰ ਤੇ ਉਹਨਾਂ ਲੜਕੀਆਂ ਨੂੰ, ਉਹਨਾਂ ਔਰਤਾਂ ਨੂੰ ਸੈਲੂਟ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਂਦਾ ਹੈ, ਜਿਨ੍ਹਾਂ ਨੇ ਦੇਸ਼ ਦੀ ਤਰੱਕੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣੇ ਦੇਸ਼ ਦਾ ਨਾਮ ਪਹੁੰਚਾਉਣ ਲਈ ਦਿਨ ਰਾਤ ਇੱਕ ਕੀਤਾ ਹੁੰਦਾ ਹੈ। ਔਰ ਹਰ ਇੱਕ ਖੇਤਰ ਦੇ ਵਿੱਚ, ਬੇਸ਼ੱਕ ਉਹ ਖੇਡਾਂ ਦਾ ਖੇਤਰ ਹੈ, ਰਾਜਨੀਤੀ ਦਾ ਖੇਤਰ ਹੈ, ਐਜੂਕੇਸ਼ਨ ਦਾ ਖੇਤਰ ਹੈ, ਜੌਬਸ ਦਾ ਖੇਤਰ ਹੈ, ਕਿਸੇ ਵੀ ਖੇਤਰ ਦੀ ਗੱਲ ਕਰ ਲਈਏ, ਕਿਸੇ ਫੀਲਡ ਦੀ ਗੱਲ ਕਰ ਲਈਏ, ਅੱਜ ਸਾਡੀਆਂ ਧੀਆਂ, ਸਾਡੀਆਂ ਭੈਣਾਂ ਹਰ ਖੇਤਰ ਦੇ ਵਿੱਚ ਸਭ ਤੋਂ ਅੱਵਲ ਨੇ। ਮੈਂ ਕਈ ਵਾਰ ਗੱਲ ਕਰਦਾ ਹੁੰਦਾ ਦੋਸਤੋ ਕਿ ਆਪਾਂ ਰਾਤ ਨੂੰ ਘਰਾਂ ਦੀਆਂ ਚਾਰ ਦੀਵਾਰੀਆਂ ਵਿੱਚ ਏਸੀ ਲਗਾ ਕੇ, ਹੀਟਰ ਲਗਾ ਕੇ ਸੁੱਤੇ ਹੁੰਦੇ ਆ, ਲੇਕਿਨ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੇਸ਼ ਦੀ ਸਰਹੱਦ ਦੇ ਉੱਪਰ ਜਿਸ ਤਰ੍ਹਾਂ ਦਾ ਵੀ ਕਲਾਈਮੇਟ, ਜਲਵਾਯੂ ਹੋਵੇ, ਉਸ ਦੇ ਵਿੱਚ ਦੇਸ਼ ਦੀ ਮਤਲਬ ਸੰਭਾਲ ਕਰਦੀਆਂ ਨੇ, ਦੇਸ਼ ਦੀ ਰਾਖੀ ਕਰਦੀਆਂ ਨੇ। ਅਜਿਹੀਆਂ ਭੈਣਾਂ ਨੂੰ ਸੈਲੂਟ ਕਰਨਾ ਬਣਦਾ ਹੈ। ਮੈਂ ਥੋੜਾ ਜਿਹਾ ਪਿੱਛੇ ਜਾਣਾ ਚਾਹੁੰਦਾ ਦੋਸਤੋ, ਜਦੋਂ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਲੇਕਿਨ ਮਾਫ ਕਰਨਾ, ਕੁਝ ਇੱਕ ਰਾਜਨੀਤਿਕ ਦਲ ਅੱਜ ਵੀ ਇਸ ਤਰ੍ਹਾਂ ਦਾ, ਮਤਲਬ ਮਨੂ ਸਿਮਰਤੀ ਲੈ ਲਓ, ਮਨੂ ਸਿਮਰਤੀ ਦੇ ਵਿੱਚ ਬਕਾਇਦਾ ਤੌਰ ਤੇ ਹੈ ਕਿ ਔਰਤ ਅੱਜ ਜਿਵੇਂ ਆਜ਼ਾਦ ਹੈ, ਉਹਦੇ ਵਿੱਚ ਹੈ ਕਿ ਅਸੀਂ ਔਰਤ ਨੂੰ ਆਜ਼ਾਦ ਉਸ ਲੈਵਲ ਦਾ ਨਹੀਂ ਕਰਾਂਗੇ। ਮਤਲਬ ਬਾਬਾ ਸਾਹਿਬ AMBADKar ਸਾਹਿਬ ਨੇ ਔਰਤ ਦੀ ਆਜ਼ਾਦੀ ਲਈ ਕੀ ਕੀ ਨਹੀਂ ਕੀਤਾ। ਸੋ ਅੱਜ ਉਸੇ ਕਾਰਨ ਕਰਕੇ ਦੁਨੀਆ ਦੇ ਖੇਤਰਾਂ ਦੇ ਵਿੱਚ, ਹਰ ਖੇਤਰ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਤਰੱਕੀ ਮਾਣ ਰਹੀਆਂ ਨੇ। ਅੱਜ ਉਹ ਪੈਰ ਦੀ ਜੁੱਤੀ ਨਹੀਂ ਹੈ, ਅੱਜ ਉਹਨਾਂ ਦੇ ਕੋਲ ਲੜਨ ਦਾ ਅਧਿਕਾਰ ਹੈ, ਅੱਜ ਉਹਨਾਂ ਦੇ ਕੋਲ ਜੌਬਸ ਦੇ ਅਧਿਕਾਰ ਨੇ, ਐਜੂਕੇਸ਼ਨ ਪ੍ਰਾਪਤ ਕਰਨ ਦਾ ਅਧਿਕਾਰ ਹੈ, ਆਪਣੇ ਹੱਕਾਂ ਲਈ ਲੜਨ ਦਾ ਅਧਿਕਾਰ ਹੈ। ਸੋ ਇਸ ਕਰਕੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਸਾਡਾ ਮਾਣ ਨੇ, ਸਾਡੇ ਲਈ ਸਤਿਕਾਰ ਨੇ ਉਹ। ਅੱਜ ਦੇਖੋ, ਬਹੁਤ ਸਾਰੇ ਲੜਕੇ ਜਿਹੜੇ ਨੇ ਉਹ ਵੀ ਸਾਡੇ ਦੇਸ਼ ਵਿੱਚ ਆਪਣੀ ਮਿਹਨਤ ਦੇ ਨਾਲ ਦੁਨੀਆ ਦੀ ਹਰ ਖੁਸ਼ੀ ਪ੍ਰਾਪਤ ਕੀਤੀ ਹੈ। ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ, ਉਹਨਾਂ ਜਾਂਬਾਜ਼ਾਂ ਨੂੰ ਵੀ ਸਲੂਟ ਕਰਦੇ ਹਾਂ। ਲੇਕਿਨ ਜਦੋਂ ਅਜਿਹੀਆਂ ਖਬਰਾਂ ਨਸ਼ਿਆਂ ਨੂੰ ਲੈ ਕੇ ਆਉਂਦੀਆਂ ਨੇ ਕਿ ਸਾਡੇ ਨੌਜਵਾਨ ਕਿਸ ਤਰ੍ਹਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸੇ ਹੋਏ ਨੇ, ਔਰ ਮਾਫ ਕਰਨਾ, ਮੈਂ ਇੱਕ ਗੱਲ ਇੱਥੇ ਜ਼ਰੂਰ ਕਰਨੀ ਚਾਹੁੰਦਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਚੰਗੀ ਮਿਹਨਤ ਕਰਕੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਨੇ, ਉਹ ਕੁਝ ਉੱਥੇ ਨਸ਼ਾ ਵੀ ਕਰਦੇ ਨੇ। ਤੇ ਇਸੇ ਤਰ੍ਹਾਂ ਹੀ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਜਿਹੜੀਆਂ ਕਿ ਦੇਸ਼ ਦੀ ਉੱਨਤੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਨੇ, ਔਰ ਬਹੁਤ ਸਾਰੀਆਂ ਜਦੋਂ ਨਸ਼ਿਆਂ ਦੇ ਜਾਂ ਹੋਰ ਗਲਤ ਕਾਰੋਬਾਰ ਦੇ ਵਿੱਚ ਪੈ ਜਾਂਦੀਆਂ ਤੇ ਉਸ ਦੇ ਨਾਲ ਕਿਤੇ ਨਾ ਕਿਤੇ ਸਾਡਾ ਜਿਹੜਾ ਸਾਡੇ ਪਰਿਵਾਰ ਦਾ, ਖਾਨਦਾਨ ਦਾ ਸਿਰ ਝੁਕਦਾ ਵੀ ਹੈ। ਤੁਸੀਂ ਦੇਖਦੇ ਆ ਕਿ ਅਕਸਰ ਪੁਲਿਸ ਬਹੁਤ ਵੱਡੇ ਪੈਮਾਨੇ ਤੇ ਰੇਡ ਮਾਰਦੀ ਹੈ ਹੋਟਲਾਂ ਦੇ ਵਿੱਚ, ਲੇਕਿਨ ਉਹਦੇ ਵਿੱਚੋਂ ਜ਼ਿਆਦਾ ਕਰਕੇ ਲੜਕੀਆਂ ਜਿਹੜੀਆਂ ਨੇ, ਮਾਫ ਕਰਨਾ, ਉਹ ਕੁਝ ਇੰਟਰਨੈਸ਼ਨਲ ਲੈਵਲ ਦੀਆਂ ਹੁੰਦੀਆਂ ਨੇ, ਕੁਝ ਘਰੇਲੂ ਹੁੰਦੀਆਂ ਨੇ, ਲੋਕਲ ਹੁੰਦੀਆਂ ਨੇ। ਉਹਨਾਂ ਦਾ ਕੰਮ ਸਿਰਫ ਤਾਂ ਸਿਰਫ ਇਸ ਗਲਤ ਰਸਤੇ ਨੂੰ ਅਪਣਾ ਕੇ ਆਪਣਾ ਪਰਿਵਾਰ ਚਲਾਉਣਾ ਹੈ। ਤਾਂ ਬਹੁਤ ਸਾਡੀਆਂ ਧੀਆਂ ਭੈਣਾਂ ਤੇ ਸਾਨੂੰ ਫਕਰ ਹੈ ਕਿ ਆਪਣੇ ਆਪ ਨੂੰ ਦਰੁਸਤ ਰੱਖਦੀਆਂ ਹੋਈਆਂ, ਆਪਣੇ ਆਪ ਨੂੰ ਸਾਫ਼ ਸੁਥਰੇ ਮਾਹੌਲ ਦੇ ਵਿੱਚ ਰੱਖਦੀਆਂ ਹੋਈਆਂ ਉਹ ਧੀਆਂ ਭੈਣਾਂ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਨੇ, ਉਹਨਾਂ ਨੂੰ ਸੈਲੂਟ ਹੈ। ਸਵਾਲ ਇੱਥੇ ਇਹ ਹੈ ਕਿ ਅੱਜ ਔਰਤ ਆਜ਼ਾਦ ਹੈ? ਉਸ ਨੂੰ ਲੈ ਕੇ ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿ ਹਰ ਸਾਲ 8 ਮਾਰਚ ਨੂੰ ਦੁਨੀਆ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਔਰਤਾਂ ਦੇ ਲਈ ਸਤਿਕਾਰ, ਪ੍ਰਸ਼ੰਸਾ ਤੇ ਪਿਆਰ ਦਾ ਪ੍ਰਗਟਾਵਾ ਕਰਨ ਵਾਸਤੇ ਇਹ ਜਿਹੜਾ ਦਿਨ ਹੈ ਉਹ ਮਨਾਇਆ ਜਾਂਦਾ ਹੈ। ਔਰਤ ਰਿਸ਼ਤੇਦਾਰ, ਆਰਥਿਕ, ਰਾਜਨੀਤਿਕ, ਸਮਾਜਿਕ ਪ੍ਰਾਪਤੀਆਂ ਅਤੇ ਮੁਸ਼ਕਲਾਂ ਦਾ ਜਸ਼ਨ ਮਨਾਉਂਦੀਆਂ ਨੇ। ਇਹ ਸੰਯੁਕਤ ਰਾਸ਼ਟਰ ਦੁਆਰਾ ਚੁਣੇ ਗਏ ਰਾਜਨੀਤਿਕ ਅਤੇ ਮਨੁੱਖੀ ਅਧਿਕਾਰ ਥੀਮ ਦੇ ਨਾਲ ਔਰਤਾਂ ਦੇ ਰਾਜਨੀਤਿਕ ਅਤੇ ਸਮਾਜਿਕ ਸਸ਼ਕਤੀਕਰਨ ਲਈ ਮਨਾਇਆ ਜਾਂਦਾ ਹੈ। ਉਹੀ ਵੀ ਔਰਤਾਂ ਨੂੰ ਸਨਮਾਨ ਕੀਤਾ ਜਾਂਦਾ ਹੈ ਕਿਸੇ ਵੀ ਖੇਤਰ, ਐਕਟਰੈਸ ਨੇ ਸਾਡੀਆਂ ਬਹੁਤ ਸਾਰੀਆਂ ਔਰਤਾਂ ਫਿਲਮਾਂ ਵਿੱਚ ਕੰਮ ਕਰਦੀਆਂ ਨੇ, ਸੀਰੀਅਲ, ਸਾਹਿਤ ਲਿਖਦੀਆਂ ਨੇ, ਸਿੰਗਿੰਗ ਦੇ ਵਿੱਚ ਜਾਂਦੀਆਂ ਨੇ, ਹੋਰ ਬਹੁਤ ਸਾਰੇ ਜਿਸ ਫੀਲਡ ਦੇ ਵਿੱਚ ਉਹਨਾਂ ਦਾ ਟੈਲੈਂਟ ਹੈ ਉਹ ਸਾਰੀਆਂ ਉਸ ਫੀਲਡ ਦੇ ਵਿੱਚ ਆਪਣਾ ਨਾਮ ਕਮਾ ਰਹੀਆਂ ਨੇ। ਜੇ ਹੁਣ ਆਪਾਂ ਗੱਲ ਕਰੀਏ ਕਿ ਨਿਊਯਾਰਕ ਸਿਟੀ ਦੇ ਵਿੱਚ 1919 ਨੂੰ ਇੱਕ ਸਮਾਜਵਾਦੀ ਸਿਆਸਤ ਸਮਾਗਮ ਵਜੋਂ ਆਯੋਜਿਤ ਕੀਤਾ ਗਿਆ ਸੀ ਔਰ 1917 ਦੇ ਵਿੱਚ ਸੋਵੀਅਤ ਯੂਨੀਅਨ ਨੇ ਇਸ ਦਿਨ ਨੂੰ ਰਾਸ਼ਟਰੀ ਛੁੱਟੀ ਘੋਸ਼ਿਤ ਕਰ ਦਿੱਤਾ ਸੀ ਅਤੇ ਇਹ ਦੂਜੇ ਨੇੜਲੇ ਦੇਸ਼ਾਂ ਵਿੱਚ ਫੈਲ ਗਿਆ। ਇਹ ਹੁਣ ਕਈ ਪੂਰਬੀ ਦੇਸ਼ਾਂ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਅਮਰੀਕਾ ਵਿੱਚ ਸੋਸ਼ਲਿਸਟ ਪਾਰਟੀ ਦੇ ਸੱਦੇ ਤੇ ਇਹ ਦਿਨ ਪਹਿਲੀ ਵਾਰ 28 ਫਰਵਰੀ 1909 ਨੂੰ ਮਨਾਇਆ ਗਿਆ ਸੀ। ਇਸ ਤੋਂ ਬਾਅਦ ਇਹ ਫਰਵਰੀ ਦੇ ਆਖਰੀ ਐਤਵਾਰ ਨੂੰ ਮਨਾਉਣ ਲੱਗ ਪਏ ਔਰ ਬਾਅਦ ਵਿੱਚ ਇਸ ਨੂੰ 1910 ਵਿੱਚ ਸੋਸ਼ਲਿਸਟ ਇੰਟਰਨੈਸ਼ਨਲ ਦੀ ਮਤਲਬ ਕਾਨਫਰੰਸ ਦੇ ਵਿੱਚ ਇਹ ਅਪਣਾਇਆ ਗਿਆ ਕਿ ਇਹ ਜਿਹੜਾ ਦਿਵਸ ਹੈ ਇਸ ਤਰ੍ਹਾਂ ਮਨਾਇਆ ਜਾਵੇਗਾ। ਅੰਤਰਰਾਸ਼ਟਰੀ ਦਰਜਾ ਪ੍ਰਾਪਤ ਕੀਤਾ ਹੈ ਇਸ ਦਿਵਸ ਨੇ ਔਰ ਉਸ ਸਮੇਂ ਇਸ ਦਾ ਮੁੱਖ ਟੀਚਾ ਔਰਤਾਂ ਨੂੰ ਵੋਟ ਦਾ ਅਧਿਕਾਰ ਦੇਣਾ ਸੀ, ਕਿਉਂਕਿ ਉਸ ਸਮੇਂ ਜ਼ਿਆਦਾ ਕਰਕੇ ਦੇਸ਼ਾਂ ਵਿੱਚ ਔਰਤਾਂ ਨੂੰ ਵੋਟ ਦਾ ਅਧਿਕਾਰ ਨਹੀਂ ਸੀ। ਇੱਥੇ ਹੁਣ ਸਾਨੂੰ ਬਾਬਾ ਸਾਹਿਬ ਯਾਦ ਆਉਂਦੇ ਨੇ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਸਭ ਤੋਂ ਪਹਿਲਾਂ ਔਰਤਾਂ ਨੂੰ ਬਰਾਬਰ ਦਾ ਦਰਜਾ ਦੇਣ ਦੀ ਗੱਲ ਕੀਤੀ ਹੈ। ਅੱਜ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ ਔਰ ਜੋਤੀਬਾ ਫੂਲੇ, ਇਹਨਾਂ ਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ, ਜਿਸ ਜੋੜੀ ਨੇ ਔਰਤਾਂ ਦੀ ਸਿੱਖਿਆ ਵਾਸਤੇ, ਮਹਿਲਾ ਦੀ ਸਿੱਖਿਆ ਵਾਸਤੇ ਇਹਨਾਂ ਨੇ ਬਹੁਤ ਘਾਲਣਾ ਘਾਲੀ ਹੈ। ਸਿੱਖਿਆ ਦੇਣ ਵਾਸਤੇ ਇਹਨਾਂ ਨੇ ਤਾਨੇ ਮਿਹਣੇ ਵੀ ਜਿਹੜੇ ਹੈ ਉਹ ਸਹਾਰੇ ਹੈ, ਔਰ ਤਦ ਜਾ ਕੇ ਔਰਤਾਂ ਸਕੂਲਾਂ ਦੇ ਵਿੱਚ ਪੜ੍ਹਨ ਲੱਗੀਆਂ ਔਰ ਘਰਾਂ ਦੀ ਚਾਰ ਦੀਵਾਰੀ 'ਚ ਬੰਦ ਔਰਤਾਂ ਨੂੰ ਪਤਾ ਲੱਗਾ ਕਿ ਬਾਹਰਲੀ ਦੁਨੀਆ ਕੀ ਹੁੰਦੀ ਹੈ। 1917 ਦੇ ਵਿੱਚ ਰੂਸੀ ਔਰਤ ਨੇ ਮਹਿਲਾ ਦਿਵਸ ਤੇ ਭੋਜਨ ਅਤੇ ਕੱਪੜਿਆਂ ਲਈ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ। ਇਹ ਹੜਤਾਲ ਵੀ ਇਤਿਹਾਸਿਕ ਸੀ। ਜ਼ਾਰਾ ਨੇ ਸੱਤਾ ਛੱਡ ਦਿੱਤੀ। ਅੰਤਰਿਮ ਸਰਕਾਰ ਨੇ ਔਰਤ ਨੂੰ ਵੋਟ ਦਾ ਅਧਿਕਾਰ ਦੇ ਦਿੱਤਾ। ਉਸ ਸਮੇਂ ਰੂਸ ਦੇ ਵਿੱਚ ਜੂਲੀਅਨ ਕੈਲੰਡਰ ਪ੍ਰਚਲਿਤ ਸੀ ਅਤੇ ਬਾਕੀ ਦੁਨੀਆ ਦੇ ਵਿੱਚ ਹੋਰ ਕੈਲੰਡਰ ਪ੍ਰਚਲਿਤ ਸੀ। ਇਹਨਾਂ ਦੋ ਤਰੀਕਾਂ ਦੇ ਵਿੱਚੋਂ ਇੱਕ ਫਰਕ ਹੈ ਕਿ ਜੂਲੀਅਨ ਕੈਲੰਡਰ ਦੇ ਅਨੁਸਾਰ ਫਰਵਰੀ 1917 ਦਾ ਆਖਰੀ ਐਤਵਾਰ 23 ਫਰਵਰੀ ਸੀ ਔਰ ਦੂਸਰੇ ਕੈਲੰਡਰ ਦੀ ਗੱਲ ਕਰੀਏ ਤਾਂ ਉਹ ਦਿਨ ਆਉਂਦਾ ਸੀ 8 ਮਾਰਚ, ਜਿਹੜਾ ਕਿ ਇੰਟਰਨੈਸ਼ਨਲ ਵੂਮਨ ਡੇ ਦੇ ਨਾਮ ਤੇ ਮਨਾਇਆ ਜਾਂਦਾ ਹੈ। ਸੋ ਦੋਸਤੋ, ਕੱਲ੍ਹ ਬਹੁਤ ਸਾਰੀਆਂ ਭੈਣਾਂ ਨੂੰ ਸਨਮਾਨ, ਕਿਤੇ ਕੋਈ ਪ੍ਰੋਗਰਾਮ ਹੋਵੇਗਾ, ਕਿਉਂਕਿ ਹੋਣਾ ਵੀ ਚਾਹੀਦਾ ਹੈ, ਹੋਣਾ ਵੀ ਚਾਹੀਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦੇਖੋ, ਗੁਰੂ ਸਾਹਿਬਾਨਾਂ ਨੇ ਔਰਤ ਦਾ ਦਰਜਾ ਕਿੰਨਾ ਵੱਡਾ ਗਿਣਿਆ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਸਾਹਿਬ ਜਿਨ੍ਹਾਂ ਨੂੰ ਖੁਦ ਜਨਮ ਦੇਣ ਵਾਲੀ ਇੱਕ ਔਰਤ ਹੈ, ਫਿਰ ਉਹ ਔਰਤ ਨੂੰ ਪੈਰ ਦੀ ਜੁੱਤੀ ਕਿਵੇਂ ਸਮਝ ਸਕਦੇ ਹੈ? ਉਹਨਾਂ ਲੋਕਾਂ ਦੀ ਇਸ ਤੋਂ ਘਟੀਆ ਸੋਚ ਹੋਰ ਕੀ ਹੋ ਸਕਦੀ ਹੈ ਜੋ ਔਰਤ ਨੂੰ ਮੁੜ ਗੁਲਾਮੀ ਦੀ ਦਹਿਲੀਜ਼ ਤੇ ਲਿਆਉਣਾ ਚਾਹੁੰਦੇ ਨੇ? ਕੀ ਆਪਾਂ ਉਹਨਾਂ ਨਾਲ, ਉਹਨਾਂ ਦੀ ਇਸ ਵਿਚਾਰਧਾਰਾ ਦੇ ਨਾਲ ਸਹਿਮਤ ਹੈ? ਅੱਜ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ, ਉਹ ਮਤਲਬ ਕਿਸ ਕਿਸ ਨਾਲੋਂ ਘੱਟ ਨੇ, ਕਿਸ ਨਾਲੋਂ ਘੱਟ ਨੇ? ਹਰ ਖੇਤਰ ਦੀ ਗੱਲ ਕਰ ਲਓ ਤੁਸੀਂ। ਸੋ ਇਸ ਕਰਕੇ ਜੋ ਔਰਤਾਂ ਨੂੰ ਅੱਜ ਵੀ ਪੈਰ ਦੀ ਜੁੱਤੀ ਸਮਝਣ ਦੀ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਔਰਤ ਨੂੰ ਬਹੁਤ ਮਹਾਨ ਦਰਜਾ ਸਾਡੇ ਰਹਿਬਰਾਂ ਨੇ ਦਿੱਤਾ ਹੈ। ਤੁਸੀਂ ਉਹਨਾਂ ਤੋਂ ਵੱਡੇ ਨਹੀਂ ਹੋ। ਔਰ ਜਿਸ ਜਿਸ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਕਿਸੇ ਵੀ ਸ਼ਲੋਕ ਤੇ ਕੋਈ ਗੱਲਬਾਤ ਜਾਂ ਉਹਦੇ ਉਲਟ ਕਰਨ ਦੀ ਗੱਲਬਾਤ ਕੀਤੀ ਹੈ, ਤੇ ਉਹਨਾਂ ਦਾ ਖਾਨਦਾਨ ਤਬਾਹ ਹੁੰਦਿਆਂ ਦੇਰ ਨਹੀਂ ਲੱਗਦੀ। ਹਜ਼ਾਰਾਂ ਉਦਾਹਰਨਾਂ ਨੇ। ਸੋ ਭਾਈ, 8 ਮਾਰਚ ਇੰਟਰਨੈਸ਼ਨਲ ਵੂਮਨ ਡੇ ਤੇ ਪੂਰੇ ਮਾਨਵ, ਪੂਰੀ ਦੁਨੀਆ ਨੂੰ, ਜਿੱਥੇ ਵੀ ਬੱਚੀਆਂ ਕਿਸੇ ਵੀ ਖੇਤਰ ਵਿੱਚ ਕੰਮ ਕਰਦੀਆਂ ਨੇ, ਔਰਤਾਂ ਕਰਦੀਆਂ ਨੇ, ਬੇਸ਼ੱਕ ਉਹ ਖੇਤੀ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਇਸ ਦਿਨ ਤੇ ਬਹੁਤ ਬਹੁਤ POSU-NAMA ਚੈਨਲ ਵੱਲੋਂ ਮੁਬਾਰਕਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।